ਤੁਸੀਂ ਦੇਖ ਰਹੇ ਹੋ Ajit Web T V, ਮੈਂ ਹਾਂ ਤੁਹਾਡੇ ਨਾਲ ਰਣਜੀਤ ਸਿੰਘ। ਆਪਾਂ ਅੱਜ ਆਏ ਹਾਂ ਅ, ਨੇੜਲੇ ਪਿੰਡ ਬਹਾਵਲਪੁਰ ਵਿਖੇ, ਜਿੱਥੇ ਅਗਾਂਹ ਵਧੂ ਕਿਸਾਨ ਗੁਰਮੀਤ ਸਿੰਘ ਜੀ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹਨਾਂ ਨੇ ਆਪਣੇ ਖੇਤਾਂ ਦੇ ਵਿੱਚ ਦਿਨ ਚੜਾਇਆ ਪਿਆ। ਲ- ਇਹ ਦੇਖਣ ਨੂੰ ਲੱਗਦਾ ਕਿ ਜਿਹੜੇ ਕਿਸਾਨ ਹੋਣੇ ਚਾਹੀਦੇ ਹੈ, ਉਹ ਜ਼ਿਆਦਾਤਰ ਇਸ ਪਾਸੇ ਨੂੰ ਉਹਨਾਂ ਨੂੰ ਮੁਹਾਰਾਂ ਮੋੜਨੀਆਂ ਚਾਹੀਦੀਆਂ। ਇਹਨਾਂ ਨੇ ਆਪਣੇ ਖੇਤਾਂ ਦੇ ਵਿੱਚ ਹਰ ਤਰ੍ਹਾਂ ਦੇ ਫਲ ਲਾਏ ਹੋਏ ਹੈ, ਹਰ ਤਰ੍ਹਾਂ ਦੀ ਸਬਜ਼ੀ ਬੀਜੀ ਹੋਈ ਹੈ। ਮਤਲਬ ਜ਼ਿਆਦਾਤਰ ਜਿਹੜਾ ਜਿੰਨਾ ਕੁਝ ਵੀ ਦੇਖਣ ਨੂੰ ਲੱਗ ਰਿਹਾ, ਸਾਰਾ ਕੁਝ ਇੱਥੇ ਔਰਗੈਨਿਕ ਲੱਗ ਰਿਹਾ ਹੈ। ਅ, ਬਿਨਾਂ ਖਾਦ ਤੋਂ ਇਹ ਖੇਤੀ ਪੱਤੀ ਕਰਦੇ ਹੈ। ਆਪਾਂ ਇਹਨਾਂ ਨਾਲ ਉਹ ਵੀ ਸਾਂਝ ਤੁਹਾਡੀ ਪਾਵਾਂਗੇ ਵੀ ਇਹਨਾਂ ਨੇ ਕਦੋਂ ਤੋਂ ਇਸ ਕੰਮ ਸ਼ੁਰੂ ਕੀਤਾ, ਕਿੱਥੋਂ ਇਹਨਾਂ ਨੂੰ ਚੇਟਕ ਲੱਗੀ। ਅੱਜ ਜਿਹੜੀ ਆਪਾਂ ਸਭ ਤੋਂ ਜਿਹੜੀ ਵਧੀਆ ਗੱਲ ਆਪਾਂ ਦੇਖਣ ਨੂੰ ਲੱਗੀ ਹੈ, ਇਹਨਾਂ ਨੇ ਆਪਣੇ ਖੇਤਾਂ ਦੇ ਵਿੱਚ tank ਬਣਾਇਆ ਹੋਇਆ, ਜਿਹੜਾ ਬਰ- ਅ, ਬਰਸਾਤ ਦਾ ਪਾਣੀ ਹੈ ਉਸ ਪਾਣੀ ਨੂੰ ਇਕੱਠਾ ਕਰਦੇ ਹੈ। ਇਹਨਾਂ ਦਾ ਕਹਿਣਾ ਹੈਗਾ ਕਿ ਜਿੰਨੇ ਵੀ ਕਿਸਾਨ ਹੈਗੇ ਹੈ, ਭਾਵੇਂ ਵੱਡਾ ਕਿਸਾਨ ਹੈ ਭਾਵੇਂ ਛੋਟਾ ਕਿਸਾਨ ਹੈ, ਉਸ ਨੂੰ ਬਰਸਾਤੀ ਪਾਣੀ ਨੂੰ ਸਾਂਭਣਾ ਚਾਹੀਦਾ। ਇਹਦੇ ਨਾਲ ਪਾਣੀ ਦਾ ਲੈਵਲ ਉੱਪਰ ਹੋਊਗਾ ਤੇ ਜਿਹੜਾ ਅਸੀਂ ਪਾਣੀ ਮ- ਧਰਤੀ ਦੇ ਉੱਤੇ ਖਿੱਚਦੇ ਹਾਂ, ਉਹ ਧਰਤੀ ਦੇ ਵਿੱਚ ਖਿੱਚਣ ਦੀ ਬਜਾਏ ਇਸ ਪਾਣੀ ਨੂੰ ਅ, ਵਰਤਣ ਦੇ ਵਿੱਚ ਲਿਆਉਣਾ ਚਾਹੀਦਾ ਖੇਤੀ ਪੱਤੀ ਵਾਸਤੇ। ਅ, ਇਹਨੂੰ tank ਨੂੰ ਕਦੋਂ ਕਿਸ ਤਰ੍ਹਾਂ ਇਹਨਾਂ ਨੂੰ ਇਹ- ਇਹ ਕਿੱਥੋਂ ਇਹਨਾਂ ਨੂੰ ਚੇਤਨਾ ਮਿਲੀ, ਕਦੋਂ ਤੋਂ ਇਹਨਾਂ ਨੇ ਇਹ ਜਿਹੜੇ ਹੈਗੇ ਆ ਅ, ਕੰਮ ਸ਼ੁਰੂ ਕੀਤਾ, ਆਪਾਂ ਸਾਰੀ ਅ, ਗੱਲਬਾਤ ਕਰਦੇ ਹਾਂ। ਅ, ਤੁਹਾਡੀ ਵੀ ਸਾਂਝ ਪਾਉਂਦੇ ਹਾਂ ਆਪਾਂ। ਅ, ਸਤਿ ਸ਼੍ਰੀ ਅਕਾਲ ਬਾਈ ਜੀ।
ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਅ, ਇਹ ਦੱਸੋ ਜੀ, ਜਿਹੜਾ ਆਹ ਤੁਸੀਂ tank ਬਣਾਇਆ ਹੋਇਆ ਆਪਣੇ ਪਿਛ- ਪਿਛ- ਪਿਛਲੇ ਪਾਸੇ ਹੈ, ਇਹ ਤੁਹਾਨੂੰ ਕਿੱਥੋਂ ਮਤਲਬ ਇਹ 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 ਕਿੱਥੋਂ ਤੁਹਾਨੂੰ ਸੋਝੀ ਆਈ ਜੀ ਇਸ ਗੱਲ ਦੀ ਵੀ ਇਸ ਤਰ੍ਹਾਂ ਕਰਨਾ ਚਾਹੀਦਾ ਜੀ?
ਆਪਣਾ ਜਿਹੜਾ ਪਾਣੀ ਹੈ ਥੱਲੇ ਵਾਲਾ, ਸਾਡੇ ਉਰੇ ਨਾ ਸਾਢੇ ਕੁ ਤਿੰਨ ਸੌ ਚਾਰ ਸੌ 'ਤੇ ਜਿਹੜਾ ਪਾਣੀ ਹੈ ਉਹ ਖਰਾਬ ਹੈ ਜੀ। ਬਾਕੀ ਉੱਪਰਲੇ ਪਾਣੀ ਜਿਹੜੇ ਸੱਠ ਫੁੱਟ ਵਾਲੇ ਹੈ ਉਹ ਹੋ ਗਏ ਖਰਾਬ। ਬਾਕੀ ਇਹ ਬਚਾਅ ਇਸ ਕਰਕੇ ਹੋਇਆ ਵਾ ਆਪਣੇ ਏਰੀਏ 'ਚ ਵੀ ਨਹਿਰੀ ਪਾਣੀ ਸਾਨੂੰ ਲੱਗਦਾ, ਅਤੇ ਇਹ ਪੌਂਡ ਦਾ ਇਹ ਵਿਚਾਰ ਬਣਿਆ ਵੀ ਜਿਹੜਾ ਬਰਸਾਤੀ ਪਾਣੀ ਫਾਲਤੂ ਪਾਣੀ ਚਲਿਆ ਜਾਂਦਾ ਜ਼ਿਆਦਾ ਬਾਰਿਸ਼ ਪੈ ਕੇ, ਵੀ ਆਪਾਂ ਇਹਦੇ ਵਿੱਚ ਕੋਸ਼ਿਸ਼ ਕਰੀਏ ਇਕੱਠਾ ਕਰਨ ਦੀ। ਦੂਸਰਾ ਜਿਹੜਾ ਨਹਿਰੀ ਪਾਣੀ ਹੈ, ਜਦੋਂ ਬਰਸਾਤਾਂ ਦੇ ਟਾਈਮ ਵੀ ਕਈ ਵਾਰੀ ਵੱਧ ਹੋ ਜਾਂਦਾ ਉਹ, ਜਾਂ ਫਿਰ ਕਈ ਕੋਈ ਕਿਸਾਨ ਲਾਉਂਦਾ ਨਹੀਂ ਹੈ ਅਤੇ ਉਹਦੀ ਵਾਰੀ ਇਹਦੇ ਵਿੱਚ ਪੈ ਜਾਂਦੀ ਹੈ, ਯਾਨੀ ਕਿਸੇ ਕੋਲ ਫਾਲਤੂ ਹੋ ਗਿਆ ਹੈ ਨਾ। ਇਸ ਕਰਕੇ ਇਹ ਇਹਦਾ ਮਹੱਤਵ ਇਹੀ ਹੈ ਵੀ ਥੱਲਿਓਂ ਪਾਣੀ ਘੱਟ ਤੋਂ ਘੱਟ ਖਿੱਚਿਆ ਜਾਵੇ ਜਿੰਨਾ ਹੋ ਸਕੇ। ਜਦੋਂ ਦਾ ਇਹ ਮੈਂ ਪੱਟਿਆ ਉਦੋਂ ਦਾ ਮੈਂ ਵੀਹ ਪਰਸੈਂਟ ਪਾਣੀ, ਜੇ ਕੋਈ ਸੌ ਪਰਸੈਂਟ ਲੋਕ ਖਿੱਚ ਰਹੇ ਆ, ਮੈਂ ਆਪਣਾ ਜਿਹੜਾ ਮੈਂ ਮੈਂ ਪਹਿਲਾਂ ਜਿੰਨਾ ਖਿੱਚਦਾ ਸੀ ਉਸ ਹਿਸਾਬ ਨਾਲ ਵੀਹ ਪਰਸੈਂਟ ਪਾਣੀ ਹੁਣ ਖਿੱਚ ਰਿਹਾ, ਅੱਸੀ ਪਰਸੈਂਟ ਪਾਣੀ ਇਸੇ 'ਚੋਂ ਸਰ ਰਿਹਾ ਆਪਣਾ। ਅਤੇ ਇਹ ਬਣਾਉਣੇ ਕਿਉਂ ਚਾਹੀਦੇ ਹੈ? ਕਿਉਂਕਿ ਪੂਰੇ ਪੰਜਾਬ ਦੇ ਵਿੱਚ ਜਿਹੜੇ ਚਾਲੀ ਚਾਲੀ ਪੰਜਾਹ ਪੰਜਾਹ ਕੁਇੰਟਲ ਵਾਲੇ ਟਰੈਕਟਰ ਹੈ ਨਾ, ਇਹਨਾਂ ਨੇ ਲੈਂਟਰ ਪਾ ਲਿਆ ਜ਼ਮੀਨ ਦੇ ਵਿੱਚ, ਪਾਣੀ ਤਾਂ ਥੱਲੇ ਜਾਂਦਾ ਨਹੀਂ ਹੈ। ਪਹਿਲਾਂ ਬਜ਼ੁਰਗ ਜਿਹੜੇ ਟੋਆ ਪੱਟ ਕੇ ਪਾਣੀ ਪੀ ਲੈਂਦੇ ਸੀ ਜਾਂ ਪੱਖੇ ਉੱਪਰੋਂ ਰੱਖੇ ਹੋਏ ਸੀ ਅੱਜ ਤੋਂ ਸੱਠ ਸੱਤਰ ਸਾਲ ਪਹਿਲਾਂ, ਉਹ ਦੇਖੋ ਹੁਣ ਚਾਰ ਚਾਰ ਸੌ ਫੁੱਟ 'ਤੇ, ਤਿੰਨ ਸੌ ਫੁੱਟ 'ਤੇ, ਢਾਈ ਸੌ ਫੁੱਟ 'ਤੇ ਆਮ ਹੋ ਗਿਆ ਕੰਮ। ਅਤੇ ਜਾਂ ਤਾਂ ਉਹ ਲੈਂਟਰ ਭੰਨੇ ਜਾਣ ਜਿਹੜੇ ਜ਼ਮੀਨ ਦੇ ਵਿੱਚ ਪਏ ਵੇ ਨੇ, ਤਾਂ ਵੀ ਪਾਣੀ ਥੱਲੇ ਜਾਏਗਾ, ਜਾਂ ਫਿਰ ਜਿਹਦੇ ਕੋਲ ਜ਼ਮੀਨ ਹੈ, ਜਿਹਦੇ ਕੋਲ ਵੱਧ ਹੈ, ਉਹ ਵੱਡਾ ਤਲਾਅ ਬਣਾ ਸਕਦਾ। ਇਹਦੇ ਵਿੱਚ ਮੱਛੀਆਂ ਰੱਖੀਆਂ ਜਾ ਸਕਦੀਆਂ ਨੇ। ਖੈਰ ਮੈਂ ਤਾਂ ਰੱਖੀਆਂ ਨਹੀਂ, ਪਰ ਰੱਖ ਰੱਖੀਆਂ ਜਾ ਸਕਦੀਆਂ ਨੇ, ਉਹ ਵੀ ਫਸਲ ਜਿੰਨਾ ਹੀ ਤੁਹਾਨੂੰ ਦੇ ਦੇਣਗੀਆਂ। ਅਤੇ ਦੂਸਰਾ ਇਹ ਹੈ ਵੀ ਜਿੰਨਾ ਬਰਸਾਤੀ ਪਾਣੀ ਫਾਲਤੂ ਰੁੜ ਕੇ ਚਲਿਆ ਜਾਂਦਾ, ਉਹ ਪਾਣੀ ਇਹਦੇ ਵਿੱਚ ਸੰਭੇਗਾ। ਜੇ ਅਲੱਗ-ਅਲੱਗ ਥਾਵਾਂ 'ਤੇ ਤਲਾਅ ਹੋਣਗੇ ਨਾ ਵੱਧ ਤੋਂ ਵੱਧ, ਉਹਦੇ ਨਾਲ ਜਿਹੜਾ ਇੱਕਦਮ ਹੜ੍ਹ ਆਉਂਦਾ ਇਹ ਉਹ ਵੀ ਰੁਕੇਗਾ, ਪਾਣੀ ਦਾ ਲੈਵਲ ਵਧੇਗਾ। ਪਾਣੀ ਸੰਭਾਲਾਂਗੇ ਤਾਂ ਇਹ ਬਾਅਦ ਦੇ ਵਿੱਚ ਆਪਾਂ ਇਹਨੂੰ ਵਰਤ ਵੀ ਸਕਦੇ ਹਾਂ। ਜਿਹੜੇ ਵੱਡੇ ਵੱਡੇ ਹੁਣ ਡੈਮ ਬਣੇ ਵੇ ਨੇ ਆਪਣੇ, ਇਹਨਾਂ ਦਾ ਹੁਣ ਕਹਿਣ ਦੇ ਵਿੱਚ ਇਹ ਆ ਰਿਹਾ ਵੀ ਜੇ ਇੱਕ ਡੈਮ ਟੁੱਟ ਜੇ, ਵੱਡਾ ਡੈਮ ਜਿੱਦਾਂ ਨੰਗਲ ਡੈਮ ਹੈ, ਵੀ ਪੂਰੇ ਪੰਜਾਬ ਨੂੰ ਡੋਬਣ ਵਾਸਤੇ ਬਹੁਤ ਹੈ। ਇਸ ਤਰ੍ਹਾਂ ਦੇ ਡੈਮ ਨੇ ਜਿਹੜੇ, ਇਹ ਕਈ ਮੁਲਕਾਂ ਦੇ ਵਿੱਚ ਹੁਣ ਤੋੜੇ ਵੀ ਜਾ ਰਹੇ ਨੇ, ਜਿਹੜੇ ਬਹੁਤੇ ਵੱਡੇ ਬਣੇ ਨੇ। ਅਤੇ ਜੇ ਛੋਟੇ ਡੈਮ ਹੋਣ ਇਹ ਇਹੋ ਜਿਹੇ ਜਿਹੜੇ ਵੱਡੇ ਡੈਮ ਨੇ, ਇਹਨਾਂ ਦੇ ਅੱਗੇ ਹੋਰ ਇਸ ਦੇ ਮੁਕਾਬਲੇ ਜਿੱਦਾਂ ਇਹ ਇਕੱਲਾ, ਜੇ ਹੋਰ ਵੀਹ ਡੈਮ ਹੋਣ, ਬਿਜਲੀ ਤਾਂ ਨਹਿਰਾਂ ਦੇ ਵਿੱਚ ਵੀ ਬਣ ਰਹੀ ਹੈ ਜਿੱਥੇ ਬਣ ਰਹੀ ਹੈ, ਠੀਕ ਹੈ ਨਾ, ਨਹਿ ਉਹ ਸਿਸਟਮ ਬਣ ਸਕਦਾ। ਅਤੇ ਉਹਦੇ ਅੱਗੇ ਫਿਰ ਖੇਤਾਂ ਦੇ ਵਿੱਚ ਜਿੱਦਾਂ ਤਲਾਅ ਹੋਣ, ਅਤੇ ਜਿਹੜਾ ਇਹ ਹੜ੍ਹਾਂ ਵਾਲਾ ਜਿਹੜਾ ਮਸਲਾ ਉਹ ਹੱਲ ਹੋ ਸਕਦਾ। ਜੇ ਇੱਕ ਡੈਮ ਟੁੱਟੇਗਾ ਉਹ ਤਾਂ ਇਕੱਲਾ ਹੀ ਡੋਬ ਦੇਗਾ। ਹੁਣ ਵੀਹ ਪੰਜਾਹ ਇਕੱਠੇ ਜਿਹੜੇ ਡੈਮ ਬਣੇ ਪਏ ਨੇ, ਉਹ ਇਕੱਠੇ ਤਾਂ ਨਹੀਂ ਨਾ ਟੁੱਟ ਸਕਦੇ। ਮੇਰੇ ਕਹਿਣ ਦਾ ਭਾਵ ਹੈ ਉੱਪਰਲੇ ਡੈਮਾਂ ਦੇ ਅੱਗੇ ਵੀ ਛੋਟੇ ਡੈਮ ਹੋਣ ਅਤੇ ਖੇਤਾਂ ਦੇ ਵਿੱਚ ਵੀ ਛੋਟੇ ਛੋਟੇ ਡੈਮ ਹੋਣ, ਤਾਂ ਹੀ ਇਹ ਜਿਹੜਾ ਇਹ ਜਿਹੜਾ ਪਾਣੀ ਇੱਕ ਦਿਨ ਆ ਗਿਆ ਅਤੇ ਬਾਅਦ 'ਚ ਚਲਿਆ ਗਿਆ, ਉਹ ਨੁਕਸਾਨ ਕਰਕੇ ਜਾਂਦਾ, ਡੋਬ ਕੇ ਜਾਂਦਾ, ਫਸਲਾਂ ਨੂੰ, ਘਰਾਂ ਨੂੰ ਬਰਬਾਦ ਕਰਕੇ ਜਾਂਦਾ। ਬਿਲਕੁਲ ਇਸੇ ਤਰ੍ਹਾਂ ਮੈਂ ਵਰਤ ਰਿਹਾ ਜੀ ਇਹਨੂੰ। ਇਹਦੇ ਵਿੱਚ ਪਾਣੀ ਬਰਸਾਤੀ ਪਾਣੀ ਸਟੋਰ ਕਰ ਲੈਂਦਾ, ਜਿਹੜਾ ਨਹਿਰ ਦਾ ਫਾਲਤੂ ਪਾਣੀ ਕਿਸੇ ਦਾ ਆ ਗਿਆ ਉਹ ਮੈਂ ਇਹਦੇ ਵਿੱਚ ਸਟੋਰ ਕਰ ਲੈਂਦਾ। ਇਹ ਪੂਰਾ ਸਾਲ ਮੁੱਕਦਾ ਨਹੀਂ ਹੈ, ਬਰਸਾਤਾਂ ਦੇ ਵਿੱਚ ਦੋ ਵਾਰੀ ਭਰ ਜਾਂਦਾ ਇਹ, ਬਾਕੀ ਜੇ ਕਿਸੇ ਦੀ ਵਾਰੀ ਪੂਰੀ ਮਿਲ ਗਈ ਉਸ ਤਰ੍ਹਾਂ ਵੀ ਭਰ ਜਾਂਦਾ ਹੈ।
ਇਹ ਕਿੰਨੇ ਕਿੰਨੇ ਥਾਂ ਦੇ ਵਿੱਚ ਬਣਾਇਆ ਹੋ ਤੁਸੀਂ ਤੁਸੀਂ ਇੱਥੇ?
ਪੂਰੇ ਦਸ ਏਕੜ ਜ਼ਮੀਨ ਹੈ ਜਿਹਦੇ ਵਿੱਚ ਮੈਂ ਦੋ ਹਜ਼ਾਰ ਪੰਜ ਤੋਂ ਕੁਦਰਤੀ ਖੇਤੀ ਕਰ ਰਿਹਾ, ਅਤੇ ਇਹ ਮੈਂ ਬਣਾ ਲਿਆ ਸੀ ਦੋ ਹਜ਼ਾਰ ਅੱਠ ਦੇ ਵਿੱਚ। ਇਹ ਬਣਿਆ ਹੋਇਆ ਅੱਧੇ ਏਕੜ ਦੇ ਵਿੱਚ। ਜਿਹੜਾ ਛੋਟਾ ਕਿਸਾਨ ਹੈ ਉਹ ਜਿੱਦਾਂ ਦੋ ਕਿੱਲਿਆਂ ਵਾਲਾ, ਉਹ ਇੱਕ ਕਨਾਲ ਦੇ ਵਿੱਚ, ਦੋ ਕਨਾਲਾਂ ਦੇ ਵਿੱਚ ਵੀ ਬਣਾ ਸਕਦਾ। ਪਰ ਸਰਕਾਰ ਇਹਦੇ ਵੱਲ ਹੁਲਾਰਾ ਦੇਵੇ ਨਾ ਜੇ, ਉਹ ਇੱਕ ਤਰ੍ਹਾਂ ਦੇ ਸਕਦੀ ਹੈ ਵੀ ਤੁਸੀਂ ਮੈਂ ਸੋ ਅਸੀਂ ਸੋਲਰ, ਸਰਕਾਰ ਹੈ ਜਿਹੜੀ ਸੋਲਰ ਸਿਸਟਮ ਫਰੀ ਲਾ ਕੇ ਦੇਵੇ ਜਿਹੜਾ ਪੌਂਡ ਬਣਾਉਂਦਾ।
ਤੁਸੀਂ ਜਿਵੇਂ ਕਹਿ ਰਹੇ ਹੋ ਸਰਕਾਰ ਹੁਲਾਰਾ ਦੇਵੇ, ਸਰਕਾਰ ਤੋਂ ਮਤਲਬ ਕਿਸ ਕਿਸ ਕਿਸਮ ਦਾ ਦੀ ਸਹਾਇਤਾ ਜਿਹੜੀ ਹੈ ਕਿਸਾਨ ਚਾਹੁੰਦੀ ਹੈ ਜੀ?
ਹੁਣ ਇਹ ਪੌਂਡ ਜਿਹੜਾ ਇਹਦੇ ਨਾਲ ਇਹਦਾ ਪਾਣੀ ਹੈ ਜਿਹੜਾ, ਇਹ ਮੈਂ ਇੰਜਣ ਨਾਲ ਖਿੱਚ ਰਿਹਾ, ਉਹ ਬਹੁਤ ਮਹਿੰਗਾ ਪੈਂਦਾ, ਇੱਕ ਲੀਟਰ ਸੌ ਰੁਪਈਏ 'ਚ ਪੈ ਜਾਂਦਾ ਉਹ, ਠੀਕ ਹੈ ਜੀ। ਅਤੇ ਜੇ ਇੱਕ ਲੀਟਰ ਦੇ ਵਿੱਚ ਵੱਧ ਤੋਂ ਵੱਧ ਇੰਜਣ ਹੈ ਜਿਹੜਾ ਦੋ ਘੰਟੇ ਚੱਲ ਜਾਏਗਾ, ਢਾਈ ਘੰਟੇ ਚੱਲ ਜਾਏਗਾ, ਇਸ ਤੋਂ ਵੱਧ ਨਹੀਂ ਚੱਲਦਾ ਹੈ। ਪਰ ਜੇ ਸੋਲਰ ਸਿਸਟਮ ਲਾਇਆ ਜਾਵੇ ਇਹਦੇ ਉੱਤੇ, ਸਰਕਾਰ ਕਹੇ ਵੀ ਸੋਲਰ ਸਿਸਟਮ ਅਸੀਂ ਦੇਵਾਂਗੇ, ਤੁਸੀਂ ਤਲਾਅ ਪੱਟੋ, ਠੀਕ ਹੈ। ਸਰਕਾਰ ਦੀ ਸਗੋਂ ਸਕੀਮ ਹੋਣੀ ਚਾਹੀਦੀ ਹੈ, ਜਿੱਦਾਂ ਇਹ ਕੇਂਦਰੀ ਬਾਗਬਾਨੀ ਮਿਸ਼ਨ ਦੀ ਸਕੀਮ ਹੈ ਇਹ ਤਲਾਅ ਪੱਟਣੀ, ਅਤੇ ਉਹ ਕੇਂਦਰੀ ਬਾਗਬਾਨੀ ਮਿਸ਼ਨ ਤਾਂ ਖੈਰ ਪੱਕਾ ਵੀ ਕਰਕੇ ਦਿੰਦੇ ਨੇ। ਅਤੇ ਇਸੇ ਤਰ੍ਹਾਂ ਸਰਕਾਰ ਦੀ, ਜੇ ਪੰਜਾਬ ਸਰਕਾਰ ਦੀ, ਸੈਂਟਰ ਸਰਕਾਰ ਦੀ ਰਲ ਮਿਲ ਕੇ ਸਕੀਮ ਹੋਵੇ ਵੀ ਤੁਸੀਂ ਆਪਣੇ ਖੇਤਾਂ 'ਚ ਤਲਾਅ ਬਣਾਓ, ਵੀ ਅਸੀਂ ਤੁਹਾਨੂੰ ਸੋਲਰ ਸਿਸਟਮ ਹੈ ਜਿਹੜਾ ਲਾ ਕੇ ਦੇਵਾਂਗੇ, ਤਾਂ ਕਿ ਕਿਸਾਨ ਜਿਹੜਾ ਉਹਦੇ ਵਿੱਚੋਂ ਪਾਣੀ ਹੈ ਜਿਹੜਾ ਉਹ ਫ੍ਰੀ ਚੱਕ ਸਕੇ, ਮਤਲਬ ਉਹਦੇ ਵਿੱਚ ਖਰਚਾ ਨਾ ਉਹਦਾ ਹੋਵੇ।
ਤੁਹਾਡੇ ਕਹਿਣ ਤੋਂ ਭਾਵ ਇਹ ਹੈ ਵੀ ਜਿਹੜਾ ਧਰਤੀ ਦੇ ਵਿੱਚੋਂ ਦਿਨ ਹਰ ਟਾਈਮ ਪਾਣੀ ਖਿੱਚਿਆ ਜਾ ਰਿਹਾ, ਪਾਣੀ ਦਾ ਲੈਵਲ ਜਿਹੜਾ ਥੱਲੇ ਆ ਰਿਹਾ, ਤੇ ਮਾਹਰ ਇਹ ਗੱਲ ਕਹਿੰਦੇ ਆ ਵੀ ਹੌਲੀ ਹੌਲੀ ਆਪਣਾ ਜਿਹੜਾ ਪੰਜਾਬ ਹੈ ਇਹ ਰਾਜਸਥਾਨ ਵੱਲ ਵਧਦਾ ਜਾ ਰਿਹਾ। ਜੇ ਇਸ ਤਰ੍ਹਾਂ ਹਰ ਕਿਸਾਨ ਆਪਣੇ ਖੇਤਾਂ ਦੇ ਵਿੱਚ ਇਸ ਤਰ੍ਹਾਂ ਪੌਂਡ ਪੱਟ ਲਵੇ, ਜਿਹੜਾ ਧਰਤੀ ਦੇ ਉੱਪਰ ਪਾਣੀ ਖਿੱਚਦੇ ਆ ਉਹਨੂੰ ਮਤਲਬ ਬਚਾਅ ਹੋ ਸਕਦਾ ਬਹੁਤ ਜ਼ਿਆਦਾ।
ਕਿਆ ਹੋ ਸਕਦਾ। ਰਾਜਸਥਾਨ ਦੇ ਵਿੱਚ ਇੱਕ ਰਜਿੰਦਰ ਨਾਮ ਦਾ ਬੰਦਾ, ਉਹਨੇ ਤਲਾਅ ਪੱਟ ਕੇ ਉੱਥੇ ਸਬਜ਼ੀ ਕਰਨ ਲਾਤੀ। ਜਿਹੜਾ ਬਰਸਾਤੀ ਪਾਣੀ ਹੜ੍ਹ ਜਾਂਦਾ ਸੀ ਨਾ, ਕਿਤੇ ਕਿਤੇ ਚਲੇ ਜਾਂਦਾ ਸੀ, ਉਹ ਬੰਦੇ ਨੂੰ ਇੰਨੀ ਸਮਝ ਸੀ ਵੀ ਉਰੇ ਤਲਾਅ ਪੱਟਾਂਗੇ ਪਾਣੀ ਘੱਟ ਖਾਏਗਾ। ਕਈ ਥਾਵਾਂ 'ਤੇ ਉਸਨੇ ਇਹ ਮਿਸਾਲ ਕਾਇਮ ਕੀਤੀ ਹੈ ਰਾਜਸਥਾਨ ਦੇ ਵਿੱਚ ਵੀ ਬਹੁਤ ਸਾਰੇ ਤਲਾਅ ਪੱਟੇ, ਉੱਥੇ ਸਬਜ਼ੀ ਕਰਨ ਲਾਤੇ ਲੋਕ, ਫਸਲਾਂ ਕਰਨ ਲਾਤੇ, ਉਹ ਇਲਾਕਾ ਆਬਾਦ ਕਰਤਾ। ਜਿਹੜਾ ਪਾਣੀ ਆਉਂਦਾ ਸੀ ਹੜ੍ਹ ਕੇ ਚਲਿਆ ਜਾਂਦਾ ਸੀ ਅਤੇ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਸੀ ਮਤਲਬ।
ਸਰਕਾਰ ਤੋਂ ਤੁਸੀਂ ਮਤਲਬ ਸਰਕਾਰ ਨੂੰ ਕੀ ਕੀ ਕਹਿਣਾ ਚਾਹੁੰਦੇ ਹੋ, ਸਰਕਾਰ ਕਿਸਾਨ ਦੀ ਕਿਸ ਤਰ੍ਹਾਂ ਬਾਂਹ ਫੜੇ ਇਹਦੇ 'ਚ?
ਹੁਣ ਇਹਦੇ ਵਿੱਚ ਦੇਖੋ ਚਿੰਤਾ ਜਿਹੜੀ ਉਹ ਤਾਂ ਸਰਕਾਰਾਂ ਵੀ ਕ ਕਹੀ ਜਾਂਦੀਆਂ ਨੇ ਪਾਣੀ ਥੱਲੇ ਜਾ ਰਿਹਾ ਜੀ, ਜੀਰੀ ਉਦੋਂ ਲਾਓ, ਇਦੋਂ ਲਾਓ। ਜੀਰੀ ਦਾ ਤਾਂ ਜਹਿਣਾ ਹੀ ਵੱਢ ਦਿਓ, ਜੀਰੀ ਤਾਂ ਸੱਤਿਆਨਾਸ਼ ਕਰ ਰਹੀ ਹੈ ਪੂਰੀ ਧਰਤੀ ਦਾ। ਇਹ ਜਿਹੜਾ ਲੈਂਟਰ ਪਿਆ ਨਾ ਜ਼ਮੀਨ ਦੇ ਵਿੱਚ, ਇਹ ਲੈਂਟਰ ਵੀ ਜੀਰੀ ਨੇ ਹੀ ਪਾਇਆ। ਜਿਹੜਾ ਇੱਕ ਪਹਿਲਾਂ ਬੈੜਾਂ ਨਾਲ ਕੱਦੂ ਕਰਦੇ ਸੀ, ਫਿਰ ਟਰੈਕਟਰ ਇੱਦਾਂ ਹੀ ਕੱਦੂ ਲੱਗੇ ਕਰਨ, ਕਿ ਯਾਨੀ ਲੈਂਟਰ ਪੈ ਗਿਆ ਥੱਲੇ, ਟਰੈਕਟਰ ਖੁੱਭਦਾ ਨਹੀਂ ਹੈ। ਜਿੰਨੀ ਇੱਕ ਤਾਂ ਜੀਰੀ ਘੱਟ ਜੇ ਪੂਰੀ, ਦੂਸਰਾ ਬਾਸਮਤੀਆਂ 'ਤੇ ਆ ਜਾਣ ਲੋਕ, ਉਹ ਵੀ ਜਿੱਥੇ ਜਿੱਥੇ ਡੂੰਘੇ ਖੇ ਉਹ ਨੇ ਉੱਥੇ। ਬਾਕੀ ਫਸਲਾਂ ਜਿਹੜੀਆਂ, ਬਾਕੀ ਫਸਲਾਂ ਦੀ ਵਿਕਰੀ ਹੋਣੀ ਚਾਹੀਦੀ ਹੈ। ਮੱਕੀ ਹੈ, ਕਪਾਹ ਹੈ, ਦਾਲਾਂ ਨੇ, ਹੈ ਨਾ, ਉਹਨਾਂ ਦੀ ਵਿਕਰੀ ਹੋਵੇ। ਹਰ ਹਰ ਹੈ, ਬਹੁਤ ਸਾਰੀਆਂ ਬਿਨਾਂ ਪਾਣੀ ਵਾਲੀਆਂ ਚੀਜ਼ਾਂ ਨੇ, ਅਤੇ ਬਾਜਰਾ ਹੋ ਗਿਆ, ਜਵਾਰ ਹੋ ਗਈ, ਬਹੁਤ ਸਾਰੀਆਂ ਫਸਲਾਂ ਨੇ। ਦੂਜਾ ਇਹ ਜਿਹੜੇ ਤਲਾਅ ਨੇ, ਇਹ ਤਲਾਅ ਪਟਾਏ ਜਾਣ ਸਾਰੀ ਜਗ੍ਹਾ 'ਤੇ ਅਤੇ ਲੋਕਾਂ ਨੂੰ ਸੋਲਰ ਸਿਸਟਮ ਲਾ ਕੇ ਦਿੱਤਾ ਜਾਵੇ ਵੀ ਤੁਸੀਂ ਪਾਣੀ ਇਹਦੇ ਵਿੱਚ ਆਰਾਮ ਨਾਲ ਚੱਕ ਸਕਦੇ ਹੋ, ਤੁਹਾਨੂੰ ਇੰਜਣ ਲਾਉਣ ਦੀ ਲੋੜ ਨਹੀਂ ਹੈ ਜਾਂ ਕੋਈ ਹੋਰ ਖਰਚਾ ਕਰਨ ਦੀ ਲੋੜ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ। ਦੇਖੋ ਜੀ, ਜਿਹੜੇ ਤੁਸੀਂ ਦਰੱਖਤਾਂ ਦੀ ਗੱਲ ਕਰੀ ਹੈ, ਤੁਸੀਂ ਇੱਕ ਤਾਂ ਇੱਧਰ ਬਾਈ ਜੀ ਕੈਮਰਾ ਘੁਮਾਓ ਮਾੜਾ ਜਿਹਾ, ਇੱਧਰ ਦਰੱਖਤ ਦੇਖੋ, ਠੀਕ ਹੈ, ਅਤੇ ਇੱਧਰ ਦਰੱਖਤ ਦਸ ਏਕੜ, ਇਹ ਦਸ ਏਕੜ ਦੇ ਵਿੱਚ ਤੁਹਾਨੂੰ ਦੋ ਸੌ ਬੂਟਾ ਮਿਲੇਗਾ।
ਅਲੱਗ-ਅਲੱਗ ਬਾਗ ਵੀ ਹੈ, ਉਹ ਬਾੜ ਬੂੜ 'ਤੇ ਲਾਏ ਵੇ ਨੇ ਅਲੱਗ-ਅਲੱਗ ਥਾਵਾਂ 'ਤੇ ਤਰੀਕੇ ਨਾਲ।
ਕਿਹੜੇ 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 ਆਪਣੇ ਕੋਲ ਫ- ਫਲਾਂ ਦੇ ਦਰਖਤ ਲਾਏ ਹੋਏ ਇੱਥੇ?
ਤਾਂ ਹੁਣ ਜਿਵੇਂ ਗਿਣਾਉਣ ਲੱਗ ਗਿਆ ਇਸੇ 'ਚ ਟਾਈਮ ਲੱਗ ਜਾਏਗਾ। ਉਰੇ ਹੈਗੇ ਨੇ ਪੱਚੀ ਤੀਹ ਤਰ੍ਹਾਂ ਦੇ ਬੂਟੇ, ਠੀਕ ਹੈ ਜੀ। ਹਾਂ, ਉਹਦੇ ਵਿੱਚ ਫਲਦਾਰ ਨੇ ਸਾਰੇ ਅਤੇ ਸਾਰੇ ਰੁੱਤਾਂ ਵਾਲੇ ਫਲ ਨੇ। ਅਜੇ ਮੈਂ ਹੋਰ ਵੀ ਲਾਣੇ ਆ, ਸਗੋਂ ਸੌ ਡੇਢ ਸੌ ਬੂਟਾ ਹੋਰ ਲਾਉਣਾ। ਅੱਛਾ, ਤੁਸੀਂ ਇੱਧਰਲੇ ਪਾਸੇ ਦੇਖੋ ਹੁਣ, ਇਹ ਕੈਮੀਕਲ ਖੇਤੀ ਵਾਲੇ ਖੇਤ ਨੇ ਸਾਰੇ। ਕੋਈ ਦਿਖ ਰਿਹਾ ਦੂਰ ਤੱਕ ਦਰਖਤ? ਏਕੜਾਂ ਦੇ ਏਕੜ ਖਾਲੀ ਪਏ ਹੈ। ਪੰਜਾਬ ਦੀ ਧਰਤੀ 'ਤੇ ਸਿਰਫ ਢਾਈ ਤਿੰਨ ਪਰਸੈਂਟ ਦਰਖਤ ਰਹਿ ਗਏ, ਹਰ ਧਰਤੀ 'ਤੇ ਤੇਤੀ ਪਰਸੈਂਟ ਦਰਖਤ ਚਾਹੀਦੇ ਆ। ਕੋਈ ਕਹਿ ਰਿਹਾ ਮੇਰੀ ਕਬੈਨ 'ਚ ਫਸ ਰਿਹਾ ਤਾਂ ਕਰਕੇ ਵੱਢ ਲਿਆ, ਕੋਈ ਕਹਿ ਰਿਹਾ ਮੇਰੇ ਟਰੈਕਟਰ 'ਚ ਫਸ ਰਿਹਾ। ਉਹ ਵਿਚਾਰਾ ਨਹੀਂ ਫਸਦਾ, ਆਪ ਫਸਦੇ ਨੇ ਜਾ ਕੇ। ਉਹ ਤਾਂ ਇੱਕ ਥਾਂ 'ਤੇ ਖੜ੍ਹਿਆ ਵੀ ਉੱਥੇ ਉਹਦੇ ਨੇੜੇ ਨੂੰ ਬਚਾ ਕੇ ਲੰਘਾ ਲਿਓ, ਠੀਕ ਹੈ। ਉਹਨੂੰ ਕਹਿਣਗੇ ਫਸ ਰਿਹਾ, ਫਸਦੇ ਆਪ ਨੇ ਜਾ ਕੇ। ਇਸ ਕਰਕੇ ਪੂਰੇ ਧਰਤੀ ਦੇ ਵਿੱਚ ਤਰੀਕੇ ਨਾਲ ਦਰਖਤ ਲਾਏ ਜਾ ਸਕਦੇ ਨੇ। ਹੁਣ ਤਾਂ ਖੇਤੀਬਾੜੀ ਯੂਨੀਵਰਸਿਟੀ ਵਾਲੇ ਵੀ ਲਾਗੇ ਕਹਿਣ ਵੀ ਵੱਟਾਂ 'ਤੇ ਇਹ ਦਰਖਤ ਹੈ ਜਿਹੜੇ, ਇਹ ਤੁਹਾਡਾ ਨੁਕਸਾਨ ਨਹੀਂ ਕਰਨਗੇ, ਇਹ ਇਹ ਦਰਖਤ ਹੈ ਜਿਹੜੇ ਤੁਸੀਂ ਵੱਟਾਂ 'ਤੇ ਲਾਓ, ਇਹ ਆਪਣਾ ਫਲਦਾਰ ਲਾਓ। ਸਾਰੇ ਤਰ੍ਹਾਂ ਦੇ ਦਰਖਤ ਹੋ ਸਕਦੇ ਨੇ। ਪਹਿਲਾਂ ਹੁੰਦੇ ਸੀ ਆਮ, ਬਹੁਤ ਦਰਖਤ ਹੁੰਦੇ ਸੀ।
ਅਹ ਤੁਹਾਡਾ ਮਤਲਬ ਆਮ ਕਿਸਾਨ ਭਰਾਵਾਂ ਨੂੰ ਕਹਿਣ ਦਾ ਇਹ ਮਤਲਬ ਤੁਸੀਂ ਸੁਜੈਸਟ ਕਰਨਾ ਚਾਹ ਰਹੇ ਉਹਨਾਂ ਨੂੰ ਵੀ ਹਰ ਤਰ੍ਹਾਂ ਦੇ ਫਲ ਵੀ ਆਪਣੇ ਨੂੰ ਲਾਉਣੇ ਚਾਹੀਦੇ ਹੈ ਤੇ ਫਲ ਨਹੀਂ ਹੈ ਜਿਹੜੇ ਸਾਡੇ ਪੁਰਾਤਨ ਸਾਡੇ ਹੁੰਦੇ ਸੀ, ਪੁਰਾਤਨ ਸਾਡੇ ਦਰਖਤ ਹੁੰਦੇ ਸੀਗੇ, ਕਿੱਕਰ ਸੀਗੀ, ਜਿਮ ਜਾਮਣ ਸੀਗੀ, ਬੇਰੀ ਸੀਗੀ, ਬਰੋਟੇ ਸੀਗੇ, ਪਿੱਪਲ ਸੀਗੇ, ਮਤਲਬ ਉਹਨਾਂ ਵੱਲ ਨੂੰ ਵੀ ਕਿਸਾਨਾਂ ਨੂੰ ਮੁਹਾਰਾਂ ਮੋੜਨੀਆਂ ਚਾਹੀਦੀਆਂ।
ਚੌਂਹਠ ਪੈਂਹਠ ਤਰ੍ਹਾਂ ਦੀਆਂ ਨਸਲਾਂ ਦਰਖਤਾਂ ਦੀਆਂ ਖਤਮ ਕਰਤੀਆਂ, ਕਿੱਕਰਾਂ ਨਹੀਂ ਰਹੀਆਂ, ਨਿੰਮ ਬਹੁਤ ਘੱਟ ਗਏ, ਪਿੱਪਲ ਬਰੌਂਟੇ ਬਹੁਤ ਘੱਟ ਗਏ, ਕਹਿੰਦੇ ਜਗ੍ਹਾ ਘੇਰਦੇ ਨੇ ਇਹ, ਠੀਕ ਹੈ। ਸਾਂਝੀਆਂ ਥਾਵਾਂ 'ਤੇ ਤਾਂ ਲੱਗ ਹੀ ਸਕਦੇ ਨੇ ਉਹ, ਸਾਂਝੀਆਂ ਥਾਵਾਂ 'ਤੇ ਵੀ ਨਹੀਂ ਉਹਨਾਂ ਨੂੰ ਹੋਣ ਦਿੰਦੇ। ਅਤੇ ਚੌਂਹਠ ਤਰ੍ਹਾਂ ਦੇ ਇਸ ਤਰ੍ਹਾਂ ਜਿਹੜੇ ਪਹਿਲਾਂ ਜੰਡ ਹੁੰਦੇ ਸੀ, ਕਕੀਰ, ਡੇਲਿਆਂ ਦਾ ਅਚਾਰ ਪੈਂਦਾ ਸੀ, ਇਹ ਬਹੁਤ ਸਾਰੇ ਉਹ ਤਾਂ ਚਲੇ ਹੀ ਗਏ। ਪਰ ਜਿਹੜੇ ਵਿਰਾਸਤੀ ਦਰਖਤ ਨੇ, ਜਿਹੜੇ ਰਾਊਂਡ ਗਲਾਸ ਵਾਲੇ ਨਾ, ਉਹ ਮਿਹਨਤ ਕਰ ਰਹੇ ਨੇ। ਰਾਊਂਡ ਗਲਾਸ ਫਾਊਂਡੇਸ਼ਨ ਇੱਕ, ਉਹ ਲਵਾ ਰਹੇ ਨੇ ਬਹੁਤ ਥਾਵਾਂ 'ਤੇ, ਮੈਂ ਵੀ ਲਾਏ ਆ ਉਹਨਾਂ ਕੋਲੋਂ ਲਿਆਣ ਕੇ ਬਹੁਤ ਸਾਰੇ।
ਅਹ ਤੁਸੀਂ ਦੱਸੋ ਸਰਪੰਚ ਸਾਹਿਬ ਮੋਟੇ ਮੋਟੇ ਵੀ ਤੁਸੀਂ ਤੁਹਾਡੇ ਕੋਲ ਕਿਹੜੇ ਕਿਹੜੇ ਦਰਖਤ ਹੈ, ਵਿਰਾਸਤੀ ਕਿਹੜੇ ਕਿਹੜੇ ਹੈ ਤੇ ਅਹ ਫਲ ਦਰਖਤ ਕਿਹੜੇ ਕਿਹੜੇ ਤੁਸੀਂ ਲਾਏ ਹੋਏ ਆ?
ਦੇਖੋ, ਵਿਰਾਸਤੀ ਟਾਹਲੀ ਹੈ, ਨਿੰਬ, ਪਿੱਪਲ ਵੀ ਹੈ, ਠੀਕ ਹੈ ਜੀ। ਬਾਕੀ ਇਹ ਕਿੱਕਰ ਹੋ ਗਈ, ਮੇਰੇ ਕੋਲ ਤਾਂ ਜੰਡ ਵੀ ਲਾਇਆ ਵਾ ਵਿਰਾਸਤੀਆਂ 'ਚ, ਸ਼ਹਿਤੂਤ ਹੈ। ਇਹ ਸਾਰੇ ਵਿਰਾਸਤੀ ਦਰਖਤ ਮੈਂ ਕੋਸ਼ਿਸ਼ ਕਰ ਰਿਹਾ ਜਿਹੜੇ ਰਹਿ ਰਹੇ ਨੇ ਅੱਗੇ, ਉਹ ਵੀ ਲਾਉਣ ਦੀ ਕੋਸ਼ਿਸ਼ ਕਰ ਰਿਹਾ। ਸੁਹਾਂਜਣਾ ਹੋ ਗਿਆ, ਬਹੁਤ ਸਾਰੇ ਦਰਖਤ ਨੇ। ਇਹ ਆਂਵਲਾ ਹੋ ਗਿਆ, ਤੁਹਾਡੇ ਉਹ ਅਜੀਤ ਵਾਲਿਆਂ ਨੇ ਜਿਹੜਾ ਪਹਿਲਾਂ ਦਿਆ ਸੀ ਹਰਿਆਵਲ, ਹਾਂਜੀ ਹਾਂਜੀ, ਇਹ ਬਹੁਤ ਸੋਹਣੇ ਬੂਟੇ ਨੇ ਇਹ ਵੀ।
Ajit Web
ਯਾਨੀ ਸਾਰੇ ਤਰ੍ਹਾਂ ਦੇ ਜਿਹੜੇ ਫਲ ਨੇ ਨਾ, ਉਹ ਲਾਉਣੇ ਚਾਹੀਦੇ ਨੇ। ਅੱਜ ਕੱਲ੍ਹ ਦੀਆਂ ਖੋਜਾਂ ਇਹ ਲੱਗੀਆਂ ਦੱਸਣ ਵੀ ਜੇ ਬੰਦਾ ਇੱਕ ਟਾਈਮ ਰੱਜ ਕੇ ਫਲ ਖਾ ਰਿਹਾ, ਤਾਂ ਉਹਨੂੰ ਕੋਈ ਬਿਮਾਰੀ ਨਹੀਂ ਲੱਗਦੀ, ਕੋਈ ਵੀ ਬਿਮਾਰੀ ਨਹੀਂ ਲੱਗਦੀ। ਪਰ ਉਹ ਕੈਮੀਕਲ ਵਾਲੇ ਫਲ ਨਹੀਂ ਹੋਣੇ ਚਾਹੀਦੇ। ਕਾਮੀ ਫਲ ਵੀ ਬਿਮਾਰ ਕਰਦੇ ਨੇ। ਜੇ ਤੁਸੀਂ ਕੈਮੀਕਲ ਵਾਲੇ ਕੇਲੇ ਖਾ ਰਹੇ ਆ, ਪਪੀਤਾ ਖਾ ਰਹੇ ਆ, ਕੈਮੀਕਲਾਂ ਨਾਲ ਪੱਕ ਰਹੀਆਂ ਬਹੁਤ ਸਾਰੀਆਂ ਚੀਜ਼ਾਂ। ਪਰ ਜੇ ਤੁਸੀਂ ਇੱਕ ਟਾਈਮ ਪੂਰਾ ਰੱਜ ਕੇ ਫਲ ਖਾ ਰਹੇ ਆ ਨਾ, ਜੇ ਤੁਹਾਡੇ ਸਰੀਰ ਦੇ ਅੰਦਰ ਕੋਈ ਬਿਮਾਰੀ ਹੈ ਵੀ ਹੈ, ਉਹ ਵੀ ਮਤਲਬ ਦੋ ਚਾਰ ਮਹੀਨੇ 'ਚ ਆਪੇ ਹੀ ਗਾਇਬ ਹੋ ਜਾਏਗੀ। ਇਹ ਖੋਜਾਂ ਅੱਜ ਦੀਆਂ ਪੂਰੇ ਸੰਸਾਰ ਦੇ ਵਿੱਚ ਹੋ ਚੁੱਕੀਆਂ। ਇਸ ਕਰਕੇ ਦਰੱਖਤਾਂ ਦੀ ਤਾਂ ਤੰਦਰੁਸਤ ਰਹਿਣ ਵਾਸਤੇ ਵੀ ਲੋੜ ਹੈ, ਸਾਹ ਲੈਣ ਵਾਸਤੇ ਵੀ ਲੋੜ ਹੈ। ਤਿੰਨ ਮਿੰਟ ਤੋਂ ਵੱਧ ਬੰਦਾ ਕੱਟ ਨਹੀਂ ਸਕਦਾ ਸਾਹ ਲੈਣ ਤੋਂ ਬਿਨਾਂ। ਸਾਹ ਇਹੀ ਦਿੰਦੇ ਨੇ, ਸਾਹ ਤਾਂ ਇਹਨਾਂ ਤੋਂ ਹੀ ਮਿਲਦਾ। ਇਸ ਕਰਕੇ ਦਰੱਖਤਾਂ ਵੱਲ ਤਾਂ ਬਹੁਤ ਧਿਆਨ ਦੇਣ ਦੀ ਲੋੜ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।